ਪੇਸ਼ੇ ਤੋਂ ਕਿਸਾਨ ਦੇ ਇਹ ਬੱਚੇ ਪੜ੍ਹਦੇ ਤਾਂ ਟੌਪ ਦੇ ਸਕੂਲ ਦੇ ਵਿੱਚ ਨੇ, ਪਰ ਖੇਤੀਬਾੜੀ ਵੱਲ ਇਹਨਾਂ ਦਾ ਖਾਸ ਧਿਆਨ ਹੈ। ਸਕੂਲੋਂ ਆ ਕੇ ਖੇਤਾਂ ਦੇ ਵਿੱਚ ਵਾਹਾਈ ਕਰਨਾ ਇਹਨਾਂ ਦਾ ਸ਼ੌਂਕ ਹੀ ਨਹੀਂ ਬਲਕਿ ਜਨੂੰਨ ਬਣ ਚੁੱਕਿਆ ਹੈ। ਇਹ ਬੱਚੇ ਖੇਤਾਂ ਦੇ ਵਿੱਚ ਟਰੈਕਟਰ ਹੀ ਨਹੀਂ ਚਲਾਉਂਦੇ, ਬਲਕਿ ਪਸ਼ੂਆਂ ਦੇ ਲਈ ਪੱਠੇ ਕੁਤਰਨ, ਪਸ਼ੂਆਂ ਨੂੰ ਪੱਠੇ ਪਾਉਣ, ਖੇਤੀ ਦੇ ਹੋਰ ਕੰਮ ਬਾਖੂਬੀ ਨਾਲ ਕਰਦੇ ਹਨ। ਇਹਨਾਂ ਬੱਚਿਆਂ ਦਾ ਕਹਿਣਾ ਹੈ ਕਿ ਉਹ ਕਿ ਉਹਨਾਂ ਦੇ ਪਿਤਾ ਉਹਨਾਂ ਨੂੰ ਸ਼ਹਿਰ ਦੇ ਸਭ ਤੋਂ ਵਧੀਆ ਸਕੂਲ ਦੇ ਵਿੱਚ ਪੜ੍ਹਾ ਰਹੇ ਹਨ, ਪਰ ਉਹ ਚਾਹੁੰਦੇ ਹਨ ਕਿ ਉਹ ਪੜ੍ਹਾਈ ਕਰਕੇ ਅੱਗੇ ਜਾਣ, ਖੇਤੀਬਾੜੀ ਨੂੰ ਵਧਾਉਣਾ ਚਾਹੁੰਦੇ ਹਨ। ਆਪਣੇ ਸਕੂਲ ਬਾਰੇ ਉਹ ਕਹਿੰਦੇ ਹਨ ਕਿ ਹਾਲਾਂਕਿ ਉਹਨਾਂ ਦੇ ਸਕੂਲ ਦੇ ਵਿੱਚ ਸ਼ਹਿਰ ਦੇ ਵੱਡੇ ਤੋਂ ਵੱਡੇ ਵਪਾਰੀ ਅਤੇ ਅਫਸਰਾਂ ਦੇ ਬੱਚੇ ਪੜ੍ਹਦੇ ਹਨ, ਪਰ ਕਦੀ ਵੀ ਕਿਸਾਨ ਦੇ ਬੱਚੇ ਹੋਣ ਕਰਕੇ ਉਹਨਾਂ ਦੇ ਨਾਲ ਕੋਈ ਭੇਦਭਾਵ ਨਹੀਂ ਹੋਇਆ, ਸਗੋਂ ਉਹ ਸਾਰੇ ਇਕੱਠੇ ਹੋ ਕੇ ਪੜ੍ਹਦੇ ਲਿਖਦੇ ਹਨ, ਖੇਡਦੇ ਹਨ। ਇਹੀ ਨਹੀਂ, ਉਹਨਾਂ ਸਾਰਿਆਂ ਦੇ ਨਾਲ ਇਹਨਾਂ ਦਾ ਖਾਸ ਪਿਆਰ ਹੈ। ਉਧਰ ਬੱਚਿਆਂ ਦੇ ਪਿਤਾ ਮੁਕੇਸ਼ ਚੰਦਰ ਦਾ ਕਹਿਣਾ ਹੈ ਕਿ ਉਹਨਾਂ ਦੀ ਆਪਣੇ ਪਿੰਡ ਦੇ ਵਿੱਚ ਕਰੀਬ ਚਾਲੀ ਕਿੱਲੇ ਖੇਤੀ ਹੈ, ਜਦ ਕਿ ਉਹ ਠੇਕੇ ਤੇ ਲਈ ਖੇਤੀ ਨੂੰ ਮਿਲਾ ਕੇ ਕਰੀਬ ਡੇਢ ਸੌ ਕਿੱਲੇ ਤੇ ਵਾਹੀ ਕਰਦੇ ਹਨ। ਉਹਨਾਂ ਮੁਤਾਬਕ ਉਹਨਾਂ ਦੇ ਬੱਚੇ ਵੀ ਹੁਣ ਖੇਤੀ ਦੇ ਵਿੱਚ ਹੀ ਆਪਣਾ ਧਿਆਨ ਲਗਾ ਰਹੇ ਨੇ ਅਤੇ ਬੱਚੇ ਨਹੀਂ ਚਾਹੁੰਦੇ ਕਿ ਉਹ ਵਿਦੇਸ਼ ਜਾ ਕੇ ਕੰਮ ਕਰਨ।
ਤੁਹਾਡੇ ਖੇਤਾਂ 'ਚ ਆਇਆ ਮੈਂ ਹੁਣੇ, ਦੇਖਿਆ ਬੱਚੇ ਟਰੈਕਟਰ ਚਲਾ ਰਹੇ ਸੀਗੇ, ਸਾਰੀਆਂ ਮਸ਼ੀਨਾਂ ਬਾਰੇ ਉਹਨਾਂ ਨੂੰ ਮੈਂ ਗੱਲ ਕੀਤੀ, ਨੌਲੇਜ ਸੀਗੀ। ਜਦੋਂ ਮੈਂ ਪੁੱਛਿਆ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੇ ਕੈਂਬਰਿਜ 'ਚ ਪੜ੍ਹਦੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲੇ ਤਾਂ ਇਸ ਗੱਲ ਨੂੰ ਕਿ ਇੱਕ ਫਾਰਮਰ ਹੁੰਦੇ ਹੋਏ ਬੱਚੇ ਜਿਹੜੇ ਆ ਉਹ ਕੈਂਬਰਿਜ 'ਚ ਪੜ੍ਹਦੇ ਆ? ਆਮ ਤੌਰ 'ਤੇ ਜਿਹੜੀ ਲੋਕਾਂ ਦੀ ਧਾਰਨਾ ਬਣੀ ਹੋਈ ਆ, ਉਹ ਇਹ ਬਣੀ ਹੋਈ ਆ ਕਿ ਫਾਰਮਰ ਬੜਾ ਗਰੀਬ ਹੁੰਦਾ, ਫਾਰਮਰ ਦੇ ਕੱਪੜੇ ਗੰਦੇ ਹੁੰਦੇ। ਕੀ ਸੋਚਦੇ ਹੋ?
ਦੇਖੋ, ਜਿਹੜੇ ਨੈਗੇਟਿਵ ਸੋਚ ਵਾਲੇ ਆ, ਉਹਨਾਂ ਦੀ ਇੱਕੋ ਹੀ ਧਾਰਨਾ ਆ ਵੀ ਅਸੀਂ ਸ਼ਾਇਦ ਫਾਰਮਰ ਉਹੀ ਆ ਵੀ ਜਿਹੜਾ ਕਰਜ਼ਾਈ ਆ, ਖੇਤਾਂ 'ਚ ਚੌਵੀ ਘੰਟੇ ਲਿਬੜਿਆ ਰਹਿੰਦਾ। ਪਰ ਫਾਰਮਰ ਤੋਂ ਮਿਹਨਤੀ ਕੋਈ ਨਹੀਂ ਗਾ। ਅਸੀਂ ਵੀਹ ਵੀਹ ਘੰਟੇ ਵੀ ਸੀਜ਼ਨ 'ਤੇ ਕੰਮ ਕਰਦੇ ਹਾਂ ਅਤੇ ਤਰੱਕੀ ਆਪੇ ਹੋਣੀ ਆ। ਜੇ ਅਸੀਂ ਖੇਤੀ ਨੂੰ ਜਟਕਾ ਖੇਤੀ ਛੱਡ ਕੇ ਅੱਜ ਬਿਜ਼ਨਸ ਸਮਝ ਕੇ ਚੱਲੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਅਸੀਂ ਘਾਟੇ ਵੱਲ ਸੌਦਾ ਆ। ਹਾਂ, ਕਿਤੇ ਕਮੀ ਜਿਹੜੀ ਆ ਸਰਕਾਰਾਂ ਦੀ ਆ, ਜਿੱਦਾਂ ਤੁਸੀਂ ਦੇਖਿਆ ਵੀ ਸਾਡੀਆਂ ਲੜਾਈਆਂ ਚੱਲਦੀਆਂ, ਐਮ ਐਸ ਪੀ ਦੇ ਸਾਨੂੰ ਫਸਲਾਂ ਦੇ ਪੂਰੇ ਭਾਅ ਨਹੀਂ ਮਿਲਦੇ। ਤਾਂ ਜੇ ਕਿਤੇ ਆਹ ਚੀਜ਼ਾਂ ਵੀ ਹੋ ਜਾਣ ਤਾਂ ਕੋਈ ਕਿਸਾਨ ਤੁਹਾਨੂੰ ਸ਼ਾਇਦ ਕਰਜ਼ਾਈ ਨਹੀਂ ਲੱਭੂਗਾ। ਜਦੋਂ ਅਸੀਂ ਮੰਡੀਆਂ ਦੇ ਵਿੱਚ ਜਾਈਦਾ ਸੀ, ਮੈਂ ਖੁਦ ਆਪਣਾ ਦੱਸੂਗਾ, ਕਿਸੇ ਦਾ ਨਹੀਂ ਦੱਸੂਗਾ, ਬਈ ਮੈਂ ਇੱਕ ਵਾਰੀ ਮੰਡੀ 'ਚ ਆਲੂ ਲੈ ਕੇ ਗਿਆ। ਜਦੋਂ ਮੈਂ ਉਹਨਾਂ ਦੀ ਦੁਕਾਨ 'ਤੇ ਹਿਸਾਬ ਕਿਤਾਬ ਨੂੰ ਬੈਠੇ ਸੀ, ਉਹ ਸਾਡੇ ਆੜ੍ਹਤੀਏ ਦੇ ਬੱਚੇ ਆਏ ਲਗਜ਼ਰੀ ਗੱਡੀ ਦੇ ਵਿੱਚ, ਉਹਨਾਂ ਨੇ ਬੜੀ ਸੋਹਣੀ ਡਰੈਸ ਪਾਈ ਸੀ। ਤਾਂ ਮੈਂ ਅਸੀਂ ਵੀ ਕਿਤੇ ਮਨ 'ਚ ਸੋਚਿਆ ਵੀ ਕਿਤੇ ਸਾਡੇ ਬੱਚੇ ਵੀ ਇਹਨਾਂ ਸਕੂਲਾਂ 'ਚ ਜਾਣਗੇ, ਅਸੀਂ ਵੀ ਜੇ ਬੱਚੇ ਪੜ੍ਹਾਉਣੇ ਆ ਵਧੀਆ ਸਕੂਲਾਂ 'ਚ, ਖੇਤੀ ਦੇ ਵਿੱਚ ਵੀ ਬਹੁਤ ਕੁਛ ਵਧੀਆ ਹੈਗਾ। ਇੱਦਾਂ ਦੇ ਡਿਪਾਰਟਮੈਂਟ ਵੀ ਹੈਗੇ ਜਿਹੜੇ ਖੇਤੀ ਨਾਲ ਆ। ਅਸੀਂ ਉਹ ਹਾਈ ਲੈਵਲ ਦੀ ਸਟੱਡੀ ਜਿਹੜੀ ਆ ਐਗਰੀਕਲਚਰ ਨਾਲ ਰਿਲੇਟਿਵ ਜਿਹੜੀ ਬੱਚਿਆਂ ਨੂੰ ਕਰਾਵਾਂਗੇ ਅਤੇ ਸਾਡੇ ਬੱਚਿਆਂ ਦਾ ਵੀ ਰੁਝਾਨ ਆ ਵੀ ਜੋ ਸਾਡਾ ਜੱਦੀ ਪੁੱਛੀ ਪੁਸ਼ਤੀ ਕਿੱਤਾ ਆ ਵੀ ਉਹ ਨਹੀਂ ਛੱਡਾਂਗੇ, ਉਹ ਸਾਡੀ ਪੂਰੀ ਹੈਲਪ ਕਰਦੇ ਆ ਨਾਲ।
ਬੱਚਿਆਂ ਨਾਲ ਮੇਰੀ ਗੱਲ ਹੋਈ, ਬੱਚੇ ਕਹਿੰਦੇ ਕਿ ਮੈਂ ਅਸੀਂ ਬਾਕੀ ਬੱਚਿਆਂ ਵਾਂਗੂ ਬਾਹਰ ਨਹੀਂ ਜਾਣਾ ਚਾਹੁੰਦੇ, ਅਸੀਂ ਜੋ ਵੀ ਕੰਮ ਕਰਨਾ ਇੱਥੇ ਕਰਨਾ ਹੈ, ਖੇਤੀ ਕਰਾਂਗੇ, ਸਾਨੂੰ ਬੜਾ ਪਸੰਦ ਹੈ ਖੇਤੀ ਕਰਨਾ। ਇੱਕ ਬੱਚਿਆਂ ਦੇ ਮਨ ਦੇ ਵਿੱਚ ਇੱਦਾਂ ਦੀਆਂ ਗੱਲਾਂ ਪੈਦਾ ਕਰਨੀਆਂ, ਉਹ ਵੀ ਇਹੋ ਜਿਹੇ ਹਾਲਾਤਾਂ ਵਿੱਚ ਜਦੋਂ ਖੁਦ ਸੰਘਰਸ਼ ਕਰਦੇ ਫਿਰਦੇ ਆ।
ਬਿਲਕੁਲ ਜੀ, ਬੱਚਿਆਂ ਨੂੰ ਅਸੀਂ ਵੀ ਚਾਹੁੰਦੇ ਹਾਂ ਵੀ ਬਾਹਰ ਨਾ ਜਾਣ। ਥੋੜ੍ਹੀ ਜਿਹੀ ਮਨ 'ਚ ਉਸਲਾਂ ਸ਼ੰਕਾ ਆਉਂਦੀ ਆ ਜਦੋਂ ਸਾਨੂੰ ਫਸਲਾਂ ਦੇ ਪੂਰੇ ਭਾਅ ਨਹੀਂ ਮਿਲਦੇ। ਲੱਗਦਾ ਇਹਨਾਂ ਦਾ ਖੇਤੀ 'ਚ ਫਿਊਚਰ, ਅਸੀਂ ਤਾਂ ਜਿੱਦਾਂ ਅੰਦੋਲਨ ਵਗੈਰਾ ਕਰਕੇ ਅਜੇ ਟਾਈਮ ਪਾਸ ਕਰੀ ਜਾਂਦੇ ਹਾਂ, ਅਸੀਂ ਕਿਤੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਨੂੰ ਅੰਦੋਲਨ ਹੀ ਤਾਂ ਨਹੀਂ ਦੇ ਕੇ ਜਾਵਾਂਗੇ।
ਉਹ ਤੋਂ ਲੱਗਦਾ ਵੀ ਬਾਹਰ ਵਾਲੀ ਲਾਈਫ ਵਧੀਆ, ਪਰ ਬੱਚੇ ਸਾਡੇ ਵੱਲ ਦੇਖ ਕੇ ਉਹ ਕਹਿੰਦੇ ਵੀ ਨਹੀਂ, ਆਪਾਂ ਖੇਤੀ ਵੀ ਕਰਾਂਗੇ, ਨਾਲ ਅਸੀਂ ਵਧੀਆ ਪੜ੍ਹਾਈ ਵੀ ਕਰਾਂਗੇ। ਤਾਂ ਬਾਕੀ ਸਮਾਂ ਦੇਖੋ ਜਿੱਦਾਂ ਦਾ ਲਿਆਊਗਾ ਉੱਦਾਂ ਚੱਲਾਂਗੇ।
ਆਪਣੀ ਕਿੰਨੀ ਖੇਤੀ ਹੈ ਇੱਥੇ?
ਦੇਖੋ, ਮੇਰੀ ਘਰ ਦੀ ਤਾਂ ਵੀਹ ਕੁ ਖੇਤ ਆ, ਬਾਕੀ ਇੱਕ ਸੌ ਤੀਹ ਦੇ ਕਰੀਬ ਮੇਰੇ ਕੋਲ ਠੇਕੇ ਤੇ, ਲਗਭਗ ਮੈਂ ਪਿੰਡ ਦੇ ਵਿੱਚ ਡੇਢ ਸੌ ਖੇਤ ਦੀ ਖੇਤੀ ਕਰਦਾ।
ਠੀਕ ਹੈ ਜੀ। ਹੈਲੋ ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਯੁਵਨੇਸ਼ ਵਿਸ਼ਿਸ਼ਟ ਹੈ ਜੀ।
ਯੂਨੇਸ਼?
ਯੁਵਨੇਸ਼ ਵਿਸ਼ਿਸ਼ਟ।
ਯੂਨੇਸ਼, ਯੂਨੇਸ਼ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ? ਕਿੱਥੇ ਆ ਸਕੂਲ ਉਹ?
ਮੈਂ ਕੈਂਬਰਿਜ ਇੰਟਰਨੈਸ਼ਨਲ ਸਕੂਲ 'ਚ ਪੜ੍ਹਦਾ, ਉਹ ਜਲੰਧਰ 'ਚ।
ਜਲੰਧਰ।
ਹਾਂਜੀ।
ਕੈਂਬਰਿਜ ਵਿੱਚ ਪੜ੍ਹਦੇ ਹੋ।
ਹਾਂਜੀ।
ਪੇਰੈਂਟਸ ਐਡੀ ਵਧੀਆ ਪੜ੍ਹਾਈ ਕਰਾ ਰਹੇ ਆ, ਉਹਦੇ ਬਾਵਜੂਦ ਤੁਸੀਂ ਜਿਹੜਾ ਸਕੂ ਆ ਚਲਾ ਰਹੇ ਹੋ, ਟਰੈਕਟਰ ਚਲਾਉਂਦੇ ਹੋ, ਸਾਰੀ ਸਾਰੀ ਮਸ਼ੀਨੀ ਦੀ ਤੁਹਾਨੂੰ ਨੌਲੇਜ ਹੈਗੀ ਆ, ਤੇ ਕਿੱਦਾਂ ਵਾਹੀ ਕਰਦੇ ਆ ਪੇਰੈਂਟਸ ਦੇ ਨਾਲ ਨਾਲ?
ਹਾਂਜੀ।
ਕੀ ਹੈਲਪ ਹੁੰਦੀ ਹੈ ਤੁਹਾਡੀ ਉਹਨਾਂ ਨਾਲ?
ਦੇਖੋ, ਜਿੱਦਾਂ ਕਿ ਮੈਂ ਆਪਣੀ ਸਟੱਡੀ ਦੇ ਨਾਲ ਨਾਲ ਇਹਦਾ ਫਾਰਮਿੰਗ ਵੀ ਨਾਲ ਰੱਖਣਾ ਚਾਹੁੰਦਾ, ਕਿਉਂਕਿ ਜਿੱਦਾਂ ਮੇਰੇ ਗ੍ਰੈਂਡਫਾਦਰ, ਮੇਰੇ ਫਾਦਰ ਇਹਦਾ ਫਾਰਮਿੰਗ ਕਰਦੇ ਸੀ। ਮੈਂ ਇਹ ਨਹੀਂ ਚਾਹੁੰਦਾ ਕਿ ਮੈਂ ਅੱਗੇ ਜਾ ਕੇ ਬਾਹਰ ਜਾਵਾਂ ਜਾਂ ਫਾਰਮਿੰਗ ਨੂੰ ਭੁੱਲਾਂ। ਮੈਂ ਚਾਹੁੰਦਾ ਕਿ ਮੈਂ ਫਾਰਮਿੰਗ ਕਰਾਂ, Punjab 'ਚ ਰਹਾਂ ਇੱਥੇ ਅਤੇ ਨਾਲ ਮੈਂ ਆਪਣੀ ਸਟੱਡੀ ਵੀ ਚੰਗੀ ਤਰ੍ਹਾਂ ਕਰਾਂ।
ਹੂੰ ਫਾਰਮਿੰਗ ਜਿਹੜੀ ਕਰਨਾ ਚਾਹੁੰਦੇ ਹੋ, ਉਹਦੇ ਲਈ ਜਿਹੜੀ ਸਟੱਡੀ ਹੈ ਐਗਰੀਕਲਚਰ ਦੀ, ਉਹ ਅੱਗੇ ਜਾ ਕੇ ਪਲਾਨ ਹੈ?
ਹਾਂਜੀ। ਹਾਂਜੀ।
ਅੱਛਾ, ਤੇ ਹੁਣ ਜਿਹੜਾ ਤੁਸੀਂ ਟਰੈਕਟਰ ਚਲਾਉਂਦੇ ਹੋ, ਮਸ਼ੀਨਾਂ ਤੁਹਾਡੇ ਕੋਲ ਹੈਗੀਆਂ ਵਾ, ਕੋਈ ਇੱਕ ਦੋ ਮਸ਼ੀਨਾਂ ਜਿਹੜੀਆਂ ਮੇਨ ਹੁੰਦੀਆਂ ਦੱਸੋਗੇ ਉਹਦੇ ਬਾਰੇ, ਕੀ ਕੀ ਹੁੰਦਾ ਵਾ ਟਰੈਕਟਰ ਦੇ ਨਾਲ ਨਾਲ ਕਿਹੜੇ ਚੱਲਦੇ ਆ?
ਟਰੈਕਟਰ ਟਰੈਕਟਰਾਂ ਦੇ ਨਾਲ ਕਈ ਤਰੀਕਾ ਦੀ ਕਈ ਤਰੀਕਿਆਂ ਦੀ ਹੁੰਦੀ ਹੈ ਮਸ਼ੀਨਰੀ, ਜਿੱਦਾਂ ਕਿ ਰੂਟਾਵੇਟਰ, ਸੁਪਰ ਸੀਡਰ, ਹੋਰ ਵੀ ਕਰਾਹ ਵਗੈਰਾ, ਕਿੰਨੀਆਂ ਕੁਛ ਹੋ ਜਾਂਦਾ। ਹਰੇਕ ਚੀਜ਼ ਇੱਕ ਹਿਸਾਬ ਦੀ ਮੇਨ ਹੀ ਹੁੰਦੀ ਵਿੱਚ।
ਅੱਛਾ,
ਹਰੇਕ ਹਰੇਕ ਚੀਜ਼ ਕੰਮ ਨੂੰ ਇੱਕ ਇੱਕ ਚੀਜ਼ ਯੂਸ ਹੁੰਦੀ ਹੈ।
ਕਿੰਨੇ ਬ੍ਰਦਰ ਤੁਸੀਂ ਟੋਟਲ?
ਮੈਂ ਮੇਰੀ ਇੱਕ ਸਿਸਟਰ ਹੈ ਅਤੇ ਦੋ ਬ੍ਰਦਰ।
ਅੱਛਾ, ਇਸ ਤੋਂ ਇਲਾਵਾ ਚਾਚਾ ਜੀ ਦੇ ਬੇਟੇ?
ਚਾਚਾ ਜੀ ਦੇ ਬੇਟੇ ਮਿਲਾ ਕੇ।
ਅੱਛਾ, ਦੋ।
ਹਾਂਜੀ।
ਤੇ ਸਾਰੇ ਹੀ ਚਾਹੁੰਦੇ ਨੇ ਕਿ ਕੋਈ ਚਾਹੁੰਦਾ ਇੱਦਾਂ ਦਾ ਕਿ ਬਾਹਰ ਜਾਣਾ ਵਾ, ਕਿ ਸਾਰੇ ਚਾਹੁੰਦੇ ਕਿ ਨਹੀਂ ਖੇਤੀ ਕਰਨੀ?
ਨਹੀਂ, ਸਾਰੇ ਸਾਰੇ ਖੇਤੀ ਦੇ ਹੈ, ਕਰ ਸਕਦੇ ਸਾਰੇ ਖੇਤੀ ਦੇ।
ਜਦੋਂ ਜਦੋਂ ਤੁਸੀਂ ਕੈਂਬਰਿਜ ਪੜ੍ਹਨ ਜਾਂਦੇ ਹੋ, ਉਹਦੇ ਬਹੁਤ ਕਰੋੜਾਂ ਅਰਬਾਪਤੀ ਬਿਜ਼ਨਸਮੈਨ ਦੇ, ਇੰਡਸਟਰੀਲਿਸਟ ਦੇ ਬੇਟੇ ਆਏ ਹੁੰਦੇ ਆ, ਉਹਨਾਂ ਦੇ ਨਾਲ ਤੁਸੀਂ ਪੜ੍ਹਦੇ ਹੋ, ਕਦੀ ਇੱਦਾਂ ਦੀ ਗੱਲ ਹੋਈ ਕਿ ਕਿਸਾਨ ਦਾ ਬੇਟਾ ਹੈ, ਜਾਂ ਉਹ ਪ੍ਰਾਊਡ ਫੀਲ ਕਰਦੇ ਆ ਕਿ ਹਾਂ ਯਾਰ ਸਾਡੇ ਨਾਲ ਇੱਕ ਫਾਰਮਰ ਦਾ ਬੇਟਾ ਪੜ੍ਹ ਰਿਹਾ, ਔਰ ਉਸ ਤੋਂ ਬਾਅਦ ਮਤਲਬ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਪ੍ਰਾਊਡਲੀ ਕਹਿੰਦੇ ਹੋ ਕਿ ਹਾਂ ਮੈਂ ਫਾਰਮਿੰਗ ਹੀ ਕਰਨੀ ਹੈ ਵੱਡੇ ਹੋ ਕੇ?
ਹਾਂਜੀ। ਹੂੰ। ਹਾਂਜੀ, ਮੇਰੇ ਕਈ ਦੋਸਤ ਇੱਦਾਂ ਦੇ ਆ ਜਿਹੜੇ ਫਾਰਮਰ ਵੀ ਆ, ਕਈ ਜਿਹਨਾਂ ਦੇ ਪਾਪਾ ਬਿਜ਼ਨਸਮੈਨ ਵੀ ਆ, ਕਈ ਪੋਲੀਟੀਸ਼ਨ 'ਚ ਵੀ ਆ, ਪਰ ਉਹ ਇਹ ਕਹਿੰਦੇ ਆ ਕਿ ਪ- ਸਾਨੂੰ ਪ੍ਰਾਊਡ ਆ ਕਿ ਅਸੀਂ ਪ੍ਰਾਊਡ ਫੀਲ ਕਰਦੇ ਕਿ ਸਾਡੇ ਨਾਲ ਇੱਕ ਫਾਰਮਰ ਦਾ ਬੇਟਾ ਅਤੇ ਮੈਂ ਵੀ ਪ੍ਰਾਊਡ ਫੀਲ ਕਰਦਾ ਕਿ ਮੈਂ ਫਾਰਮਰ ਦਾ ਬੇਟਾ।
ਬੇਟੇ ਕੀ ਨਾਮ ਹੈ ਆਪਣਾ?
My name is Yuvraj Vashisht.
Yuvraj, ਕਿਹੜੇ ਸਕੂਲ 'ਚ ਪੜ੍ਹਦੇ ਹੋ?
Cambridge International School, eighth.
ਕਿਹੜੀ ਕਲਾਸ 'ਚ? Eighth ਵਿੱਚ। ਮੈਂ ਤੁਹਾਨੂੰ ਹੁਣੇ ਟਰੈਕਟਰ ਚਲਾਉਂਦੇ ਦੇਖ ਰਿਹਾ ਸੀਗਾ, ਬੜੀ ਬੜਾ ਸ਼ੌਕ ਹੈ ਤੁਹਾਨੂੰ ਵਾਹੀ ਕਰਨ ਦਾ, ਫਾਦਰ ਫਾਰਮਰ ਨੇ, ਤੇ ਕਰਨਾ ਕੀ ਚਾਹੁੰਦੇ ਹੋ ਫਿਊਚਰ ਦੇ ਵਿੱਚ?
ਹਾਂਜੀ। ਹਾਂਜੀ। ਹਾਂਜੀ।
ਮਤਲਬ ਕਿ ਖੇਤੀ ਕਰਨੀ ਆ ਕਿ ਬਾਕੀ ਬੱਚਿਆਂ ਵਾਂਗੂ ਬਾਹਰ ਜਾਣਾ ਹੈ?
ਅਸੀਂ ਖੇਤੀ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿੱਦਾਂ ਕਿ ਆਪਾਂ ਹੁਣ ਇੱਥੇ ਜਿਹੜੇ ਬਹੁਤ ਲੋਕ ਆ, ਬਹੁਤ ਲੋਕ ਬਾਹਰ ਜਾ ਚੁੱਕੇ ਆ ਆਪਣੇ ਇਹ ਕਰਕੇ, ਫਾਰਮਿੰਗ ਕਰਕੇ। ਫਾਰਮਿੰਗ ਬਹੁਤ ਜ਼ਿਆਦਾ ਉਹ ਹੀ ਗੰ ਮਤਲਬ ਕਿ ਹੈਗੇ ਗੰਦੇ ਰਹਿੰਦੇ ਲੋਕ, ਉਹਨਾਂ ਕੋਲ ਪੈਸਾ ਨਹੀਂ ਆਉਂਦਾ। ਲੋਕ ਪੈਸੇ ਕਰਕੇ ਬਹੁਤ ਸਾਰੇ ਲੋਕ ਬਾਹਰ ਜਾ ਚੁੱਕੇ ਆ। ਇਸ ਲਈ ਆਪਾਂ ਲੋਕਾਂ ਨੂੰ ਉਹ ਦਿਖਾਉਣਾ ਚਾਹੁੰਦੇ ਹਾਂ ਕਿ ਫਾਰਮਿੰਗ ਵਿੱਚ ਆਪਾਂ ਨੂੰ ਕਿੰਨਾ ਪ੍ਰੋਫਿਟ ਹੁੰਦਾ। ਬਸ ਇਹ 'ਚ ਆਪਾਂ ਨੂੰ ਇੱਕ ਹੀ ਲੋੜ ਆ, ਸਰਕਾਰਾਂ ਆਪਣੀ ਜਿੱਦਾਂ ਮਦਦ ਕਰੇ।
ਅੱਛਾ, ਤੁਸੀਂ ਸਕੂਲੋਂ ਆਉਂਦੇ ਹੋ, ਸ਼ਾਮੀ ਇੱਥੇ ਆ ਕੇ ਵਾਹੀ ਕਰਦੇ ਹੋ, ਕਿੱਦਾਂ ਲੱਗਦਾ? ਕਿਉਂਕਿ ਬਹੁਤ ਸਾਰੇ ਬੱਚੇ ਇਦਾਂ ਦੇ ਆ ਜਿਹੜੇ ਕਲੱਬਸ ਵਿੱਚ ਜਾਂਦੇ ਹੋਣੇ ਆ, ਬਹੁਤ ਸਾਰੇ ਤੁਹਾਡੇ ਯਾਰ ਦੋਸਤ ਸੀ, ਕਿਉਂਕਿ ਇੰਡਸਟਰੀਜ਼ ਦੇ ਬੱਚੇ ਵੀ ਉੱਥੇ ਪੜ੍ਹਦੇ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਲੱਗਦਾ ਟਰੈਕਟਰ ਚਲਾ ਕੇ? ਲੋਕੀ ਦੋਸਤ ਕੀ ਕਹਿੰਦੇ ਆ ਤੁਹਾਡੇ ਬਾਰੇ?
ਦੋਸਤ ਇਹ ਕਹਿੰਦੇ ਆ ਕਿ ਮੈਨੂੰ ਮੈਨੂੰ ਤੇਰੇ ਨਾਲ ਰਹਿ ਕੇ ਬਹੁਤ ਵਧੀਆ ਲੱਗਦਾ, ਕਿਉਂਕਿ ਤੂੰ ਆਪਣੇ ਘਰਦਿਆਂ ਦੀ ਮਦਦ ਕਰਦਾ ਆ ਅਤੇ ਤੂੰ ਜਿੱਦਾਂ ਕਿ ਫਾਰਮਿੰਗ ਦੇ ਵਿੱਚ ਆਪਣਾ ਹੱਥ ਘਰਦਿਆਂ ਦੇ ਨਾਲ ਵਟਾਉਂਦਾ ਆ। ਤਾਂ ਕਰਕੇ ਮੇਰੇ ਦੋਸਤ ਮੇਰੇ ਨਾਲ, ਮਤਲਬ ਉਹ ਵੀ ਜ਼ਿਆਦਾਤਰ ਮੇਰੇ ਦੋਸਤ ਫਾਰਮ ਫਾਰਮਿੰਗ ਹੀ ਕਰਦੇ ਆ, ਪਰ ਉਹ ਫਿਰ ਵੀ ਜਿੱਦਾਂ ਮਤਲਬ ਆਪਣੇ ਡ ਪਾਪਾ ਦੇ ਪੈ ਨਾਲ ਕੰਮ ਨਹੀਂ ਕਰਾਉਂਦੇ, ਜਿੱਦਾਂ ਇੱਦਾਂ ਕੰਮ ਨਹੀਂ ਕਰਾਉਂਦੇ।
ਅੱਛਾ, ਜਿਹੜੇ ਇੰਡਸਟਰੀਲਿਸਟ ਨੇ, ਜਿਹੜੇ ਨਾਲ ਇਦਾਂ ਦੇ ਦੋਸਤ ਹੈਗੇ ਨੇ, ਜਿਹੜੇ ਫੈਕਟਰੀਆਂ ਦੇ ਮਾਲਕ ਆ, ਜਿਨ੍ਹਾਂ ਦੀਆਂ ਆਪਣੀਆਂ ਫੈਕਟਰੀਆਂ ਆ, ਉਹ ਕਿੱਦਾਂ ਸੋਚਦੇ ਆ?
ਹਾਂਜੀ। ਉਹ ਮਤਲਬ ਸੋਚਦੇ ਫਾਰਮਿੰਗ ਬਹੁਤ ਡਾਊਨ ਆ, ਬਹੁਤ ਗੰਦਾ ਸੋਚਦੇ ਆ ਫਾਰਮਿੰਗ ਬਾਰੇ ਕਿ ਲੋਕਾਂ ਲੋਕ ਬਹੁਤ ਗੰਦੇ ਰਹਿੰਦੇ ਇਹ 'ਚ, ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਆ। ਪਰ ਇੱਦਾਂ ਦਾ ਕੁਛ ਨਹੀਂ। ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਹੁਣ ਅਸੀਂ ਵੀ ਤਾਂ ਫਾਰਮਰ ਹੀ ਆ, ਪਰ ਅਸੀਂ ਤਾਂ ਇੱਦਾਂ ਹੈਗੇ ਨਹੀਂ।
ਹੂੰ ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਬੱਚਿਆਂ ਨੂੰ ਜਿਹੜੇ ਬਾਹਰ ਜਾਣਾ ਚਾਹੁੰਦੇ ਆ?
ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਬਾਹਰ ਜਾਣ ਬਾਰੇ ਜ਼ਿਆਦਾ ਨਾ ਜ਼ਿਆਦਾ ਨਾ ਸੋਚੋ, ਤੁਸੀਂ ਇਹ ਦੇਖੋ ਕਿ ਤੁਸੀਂ ਕਿੱਥੇ ਸੈਟਲ ਹੋਣ ਦੇ ਆ। ਕਿ ਜਿੱਦਾਂ ਹੁਣ ਅਸੀਂ ਹਾਂ, ਹੁਣ ਅਸੀਂ ਫਾਰਮਿੰਗ ਵਿੱਚ ਸੈਟਲ ਹੁੰਦੇ ਹਾਂ, ਅਸੀਂ ਫਾਰਮਿੰਗ ਹੀ ਕਰਦੇ ਹਾਂ ਉਹਦਾ ਜ਼ਿਆਦਾਤਰ ਸਾਡਾ ਕਾਰੋਬਾਰ ਫਾਰਮਿੰਗ ਹੀ ਆ।
ਅੱਛਾ, ਤੇ ਤੁਸੀਂ ਫਾਰਮਰ ਰਹਿਣਾ ਹੁਣ?
ਹਾਂਜੀ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।